ਚਾਬੀ ਕਿੱਥੇ ਸੀ? ਤਾਲਾ ਤਾਂ ਹੈਗਾ, ਚਾਬੀ ਹੈਗੀ।
ਕਿ ਮੈਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਤਿੰਨ ਨੰਬਰ ਡਿਵੀਜ਼ਨ ਲੁਧਿਆਣੇ ਸ਼ਹਿਰ ਦੇ ਵਿੱਚ। ਇਹ ਫੀਲਡਗੰਜ ਤੋਂ ਥੋੜਾ ਜਿਹਾ ਅੱਗੇ ਏਰੀਆ। ਇਹ ਕਿਹੜਾ ਇਲਾਕਾ ਪੈ ਜਾਂਦਾ ਜੀ?
ਇਹ ਤਿੰਨ ਨੰਬਰ ਡਿਵੀਜ਼ਨ ਚੌਂਕ ਪੈ ਜਾਂਦਾ ਬਾਈ।
ਤਿੰਨ ਨੰਬਰ ਡਿਵੀਜ਼ਨ ਚੌਕ, ਖਵਾਜਾ ਖਵਾਜਾ ਕੋਠੀ।
ਹਾਂਜੀ ਹਾਂਜੀ, ਨਾਲ ਸੱਜੇ ਹੱਥ ਚੌੜੇ ਬਾਜ਼ਾਰ ਪੈ ਜਾਂਦਾ। ਹਾਂਜੀ, ਖਵਾਜਾ ਖਵਾਜਾ।
ਤੇ ਇੱਥੇ ਆ ਗਲੀ ਦੇ ਵਿੱਚ ਅਸੀਂ ਜਾ ਰਹੇ ਹਾਂ। ਇੱਥੇ ਮਿਲਾਉਂਦੇ ਇੱਕ ਤੁਹਾਨੂੰ ਬਾਪੂ ਬਜ਼ੁਰਗ ਸਰਦਾਰ ਇੰਦਰਜੀਤ ਸਿੰਘ ਨਾਲ। ਸਰਦਾਰ ਇੰਦਰਜੀਤ ਸਿੰਘ ਦੇ ਜਿਹਦੇ ਆਪਦੇ ਧੀਆਂ ਪੁੱਤ ਵੀ ਆ, ਭੈਣ ਭਰਾ ਵੀ ਆ, ਕਿਸੇ ਟਾਈਮ ਵਧੀਆ ਜ਼ਿੰਦਗੀ ਬਤੀਤ ਕਰਦੇ ਸੀ, ਪਰ ਅੱਜ ਇਹ ਨੇਰ ਕੋਠੜੀਆਂ ਦੇ ਵਿੱਚ ਪਏ ਇਕੱਲੇ ਹੀ ਇੱਥੇ ਨਰਕ ਕੱਟ ਰਹੇ ਨੇ। ਆ ਤੁਸੀਂ ਦੇਖੋਗੇ ਇੰਨੀ ਨੇਰ ਕੋਠੜੀਆਂ ਦੇ ਵਿੱਚ ਸਾਨੂੰ ਪਤਾ ਵੀ ਨੀ ਲੱਗਿਆ ਸੀ ਤਾਂ ਅੱਗੇ ਹੀ ਲੰਘੇ। ਆਹ ਕਮਰਾ ਵਾ ਸਰਦਾਰ ਸਾਹਿਬ ਦਾ,
ਅੰਦਰੋਂ ਬੰਦ ਹੈ ਜੀ।
ਸਰਦਾਰ ਇੰਦਰਜੀਤ ਸਿੰਘ ਜੀ ਦਾ ਕਮਰਾ ਆਹ ਵਾਲਾ ਵਾ। ਲਓ ਆਹ ਕਮਰਾ ਦੇਖੋ, ਇੱਥੋਂ ਸਮੈਲ ਅੰਦਰ ਵੜਦੇ ਹੀ ਆਈ ਜਾਂਦੀ ਆ। ਆ ਬਾਥਰੂਮ ਦੇਖੋ, ਪਿਸ਼ਾਬ ਬਾਪੂ ਅੰਦਰ ਹੀ ਪਿਆ ਕਰੀ ਜਾਂਦਾ। ਤੇ ਬਾਪੂ ਠੀਕ ਹੋ? ਬਾਪੂ ਕੀ ਹਾਲ ਨੇ?
ਹਲੋ,
ਓਹੋ, ਸਮੈਲ ਬਹੁਤ ਆਉਂਦੀ ਅੰਦਰ ਦਾ।
ਅੰਦਰ ਆਇਆ
ਬਾਪੂ ਸਤਿ ਸ੍ਰੀ ਅਕਾਲ।
ਆ, ਲਾਈਟ ਜਗਾ ਦੋ ਸਾਹਮਣੇ।
ਬਾਪੂ ਤੂੰ ਹਨੇਰੇ 'ਚ ਪਿਆ ਯਾਰ। ਓਹੋ ਹੋ, ਸਰਦਾਰ ਇੰਦਰਜੀਤ ਸਿੰਘ ਜੀ, ਸਰਦਾਰ ਸਾਹਿਬ ਕੀ ਹਾਲ ਬਣਾਈ ਪਏ ਹੋ?
ਹਾਂਜੀ, ਹੈਗਾ ਆ ਆ ਬੈਠੇ ਆ ਜੀ। ਆ ਅੰਦਰ ਕੋਈ ਆਣੀ ਨਾ ਕੋ ਕੋ ਪੁੱਛਣ ਵਾਲਾ ਨਾ ਵਾਸਤਾ। ਅੱਜ ਚਾਰ ਮਹੀਨੇ ਹੋ ਗਏ ਮੈਂ ਮੰਜੇ ਤੇ ਪਿਆ।
ਸਿਰ ਤੇ ਬੰਨਣ ਦੁਪੱਟਾ ਲਿਆ ਕੇ ਦੇ ਬਾਪੂ ਨੂੰ ਕੱਖ।
ਚਾਰ ਮਹੀਨੇ ਹੋ ਗਏ, ਕੋਈ ਹੈ ਨਹੀਂ, ਨਾ ਪਰਿਵਾਰ ਹੈਗਾ ਕੋਈ।
ਪਰਿਵਾਰ ਕਿੱਥੇ ਗਿਆ ਬਾਪੂ?
ਉਹ ਬ- ਕਰਾਇਆ ਨਹੀਂ ਵਿਆਹ।
ਨਹੀਂ, ਘਰ ਵਾਲੀ ਕਿੱਥੇ ਆ?
ਉਹ ਉਹਦੇ ਗੁਰਦੇ ਖਰਾਬ ਸੀ, ਗਰੀਬ ਘਰ ਦੀ ਲੜਕੀ ਲਈ ਸੀ, ਉਹ ਪੂਰੀ ਹੋ ਗਈ, ਮੁ- ਮੁ- ਮੁੜ ਕੇ ਆਣੀ।
ਤੇ ਬੱਚੇ?
ਉਹ ਪਹਿਲੀ ਰਾਤ ਹੀ ਉਹ ਦੂਏ ਦਿਨ ਹੀ ਹਸਪਤਾਲ ਦਾਖਲ ਕਰਾ ਦਿੱਤੀ।
ਅੱਛਾ,
ਹੁਣ ਆਹ ਮੰਜੇ ਤੇ ਪਿਆ ਔਖਾ ਹੈਗਾ।
ਤੇ ਭੈਣ ਭਰਾ?
ਭੈਣ ਭਰਾ ਦੂਰ ਹੈਗੇ ਨੇ। ਅੱਜ ਕੱਲ੍ਹ ਅੱਜ ਸਮੇਂ ਤੇ ਕਿਹੜਾ ਭੈਣ ਭਰਾ ਕੋਈ ਪੁੱਛਦਾ ਕਿਸੇ ਨੂੰ?
ਤੇ ਤੁਸੀਂ ਸਾਰੀ ਉਮਰ ਕੀ ਕੰਮ ਕੀਤਾ?
ਮੈਂ ਆਪਣੇ ਡੈਡੀ ਨਾਲ ਕੰਮ ਕੀਤਾ ਵੀਹ ਸਾਲ, ਅ, ਜਿੰਦੀ ਸਰੀਆ ਖਿਚਾਈ ਦਾ।
ਕੀ? ਸਰੀਆ ਖਿਚਾਈ ਦਾ?
ਆਹੋ, ਉਹ ਮਸ਼ੀਨ ਲਾਈ ਹੋਈ ਸੀ। ਤੇ ਉਹ ਫਿਰ ਆਪਣੇ ਮੋਸ਼ਪੁਰ ਬਾਜ਼ਾਰ ਨੌਕਰੀ ਕੀਤੀ ਤੀਹ ਸਾਲ।
ਕਾਹਦੀ?
ਸ਼ਾਲ ਦੀ ਸੇਲਮੈਨੀ।
ਸੇਲਮੈਨ ਸੀਗੇ, ਸ਼ਾਲ ਵੇਚਦੇ ਸੀਗੇ।
ਅੱਠ ਸਾਲ ਹੋ ਗਏ ਵਿਹਲੇ ਬੈਠੇ ਹੈਗੇ।
ਤੇ ਹੁਣ ਫਿਰ ਗੁਜ਼ਾਰਾ ਕਿਵੇਂ ਚੱਲਦਾ?
ਤੁਹਾਡੇ ਵਰਗੇ ਭਰਾ ਸੇਵਾ ਦੇ ਦਿੰਦਾ।
ਤੇ ਜਿਹੜੀ ਸਾਰੀ ਉਮਰ ਕਮਾਈ ਕੀਤੀ, ਜਮਾ ਪੂੰਜੀ ਵੀ ਹੋਊਗੀ ਕੋਲੇ।
ਉਹ ਲੱਖ ਰੁਪਇਆ ਸ਼ੂਗਰ ਤੇ ਲਾਤਾ, ਬਾਰਾਂ ਸਾਲ ਹੋ ਗਏ ਸ਼ੂਗਰ ਹੈਗੀ।
ਅੰਗੂਠਾ ਸ਼ੂਗਰ ਕਰਕੇ ਕੱਟਿਆ ਗਿਆ?
ਆ ਸ਼ੂਗਰ ਕਰਕੇ।
ਹੂੰ। ਬਾਪੂ ਨਹਾਉਣ ਧੋਣ ਦਾ?
ਹੁਣ ਨਾ ਉੱਠਿਆ ਜਾਂਦਾ, ਨਾ ਬੈਠਿਆ ਜਾਂਦਾ, ਨਾ ਲੈਟਰਿਨ ਕਿਧਰੇ ਜਾਇਆ ਜਾਂਦਾ।
ਨਹਾਉਣ ਧੋਣਾ, ਲੈਟਰਿਨ ਜਾਣਾ, ਬਾਥਰੂਮ ਜਾਣਾ,
ਕੋ ਕੁਝ ਵੀ ਨਹੀਂ, ਕੁਝ ਨਹੀਂ ਹੈਗਾ।
ਆਹ ਰੋਟੀ ਰਾਟੀ ਕਿਵੇਂ ਫਿਰ, ਕਿੱਥੋਂ ਆ ਛੋਲੇ ਛਾਲੇ ਖਾਈ ਜਾਂਦਾ ਪਿਆ?
ਆ ਦਵਾਈ ਰੱਖੀ ਹੈਗੀ, ਉਹ ਸ਼ਾਮੀ ਭਈਏ ਆਂਦਾ, ਉਹ ਚਾਹ ਪਾਣੀ ਬ- ਬਣਾ ਬਣਾ ਦਿੰਦਾ ਹੈਗਾ।
ਠੀਕ ਹੈ ਨਾ ਹੁਣ? ਇਹ ਬਾਊ ਜੀ ਨੇ ਜਾਣਦੇ ਹੋ ਬਾਊ ਜੀ ਨੂੰ?
ਹਾਂਜੀ।
ਇਹ ਕੌਣ ਨੇ?
ਕੌਣ?
ਇਹ ਬਾਊ ਜੀ।
ਆ ਇਹ ਇਹਨਾਂ ਦਾ ਮਕਾਨ, ਦੁਕਾਨ ਹੈਗੀ ਇੱਥੇ ਮਨਿਆਰੀ ਦੀ।
ਹੂੰ ਹੂੰ
ਇਹ ਮਾਲਕ ਹੈਗੇ।
ਇਹ ਕਮਰਾ ਇਹਨਾਂ ਦਾ?
ਨਹੀਂ, ਇਹ ਇਹ ਮਕਾਨ ਮੇਰਾ ਹੈਗਾ।
ਨਹੀਂ, ਮਾਲਕ ਇਹਦਾ ਹੀ ਹੈ ਜੀ। ਮਾਲਕ ਮਕਾਨ ਇਹਨਾਂ ਦਾ ਹੀ ਹੈ ਜੀ ਇਹ ਵਾਲਾ।
ਮਕਾਨ ਇਹਨਾਂ ਦਾ, ਉਹ ਅਗਲੀ ਦੁਕਾਨ ਤੇ ਪਿਛਲੀ ਜਗ੍ਹਾ ਉਹ ਉਹ ਇਹ- ਇਹਨਾਂ ਦੀ ਹੈਗੀ।
ਨਹੀਂ, ਆ ਮੂਹਰਲੇ ਤੱਕਰ ਘਰ ਇਹਨਾਂ ਦਾ ਵਾ?
ਹਾਂਜੀ, ਸਾਡਾ ਘਰ ਹੈ ਜੀ।
ਤੁਹਾਡੇ ਕੀ ਲੱਗਦੇ ਨੇ?
ਸਾਡੇ ਪੜੋਸੀ ਹੈ ਜੀ।
ਨਹੀਂ, ਇਹਨਾਂ ਦਾ ਘਰ ਨਾਲ ਤੁਸੀਂ ਕਹਿੰਦੇ ਹੋ?
ਨਹੀਂ, ਇਹ ਘਰ ਇਹਨਾਂ ਦਾ ਜੀ।
ਨਹੀਂ, ਇਹ ਅੱਡ ਕਮਰਾ ਇੱਕ ਬਸ?
ਹਾਂਜੀ, ਇਹ ਅਲੱਗ ਹੈ ਜੀ।
ਅੱਛਾ, ਇਹਨਾਂ ਇਹਨਾਂ ਅੱਡ ਘਰ।
ਹਾਂਜੀ।
ਅੱਛਾ, ਮੂਹਰੇ ਨਹੀਂ ਇਹਨਾਂ ਦਾ ਹੈਗਾ?
ਨਹੀਂ ਨਹੀਂ, ਮੂਹਰੇ ਨਹੀਂ ਹੈਗਾ, ਮੂਹਰੇ ਸਾਡੇ ਕੋਲ ਹੈ।
ਅੱਛਾ, ਤੁਹਾਡੇ ਕੋਲੇ। ਇਹ ਪਹਿਲੇ ਕਿਸੇ ਟਾਈਮ ਤੇ ਇੱਕੋ ਹੀ ਘਰ ਹੋਊਗਾ ਇਹ?
ਇਹ ਸਾਡੇ ਡੈਡੀ ਤੋਂ ਪਹਿਲਾਂ ਅਸੀਂ ਇੱਕੋ ਘਰ ਸੀਗਾ ਜੀ, ਤੇ ਫਿਰ ਦਾਦੀ ਨੇ ਹਿੱਸੇ ਕਰਦੇ ਸੀ, ਤਾਇਆ ਬਗੈਰ ਅਲੱਗ ਅਲੱਗ ਵੇਚ ਕੇ ਚਲੇ ਗਏ ਸੀ ਹਿੱਸੇ ਆਪਣਾ।
ਅੱਛਾ, ਇਹਨਾਂ ਨੇ ਗਾਂਹ ਫਿਰ ਉਹਨਾਂ ਤੁਹਾਡੇ ਤਾਇਆਂ ਤੋਂ ਤੋਂ ਖਰੀਦਿਆ ਹੋਇਆ ਗਿਆ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ। ਇਹ ਗਲੀ ਪਾਈ ਹੋਈ ਹੈ ਵਿੱਚ ਜਿਹੜੀ ਇਹ ਗਲੀ ਦਾ, ਇਹ ਗਲੀ ਚ ਨੂੰ ਰਾਹ ਛੱਡੇ ਹੋਏ ਆ ਘਰਾਂ ਦੇ।
ਇਹ ਰਸਤਾ ਛੱਡਿਆ ਹੋਇਆ ਜੀ। ਹਾਂਜੀ। ਹਾਂਜੀ।
ਇਹ ਬਾਪੂ ਜੀ ਤੁਸੀਂ ਖਰੀਦਿਆ ਸੀਗਾ?
ਹਾਂਜੀ।
ਕਿੰਨੇ ਦਾ ਖਰੀਦਿਆ ਸੀ ਇਹ ਘਰ?
ਉਹ ਭਲੇ ਟਾਈਮ ਤੇ ਜੋ ਖਰੀਦਿਆ ਖਰੀਦਿਆ ਗਿਆ।
ਹੂੰ।
ਹੁਣ ਤਾਂ ਆ- ਆਪਣਾ ਖਰੀਦਣਾ, ਅੱਗੇ ਜਾਣ ਨੂੰ ਤਿਆਰੀ ਹੋਈ ਪਈ, ਕਿਉਂਕਿ ਆਹ ਪੰਜ ਮਹੀਨੇ ਹੋ ਗਏ ਨਾ ਮ- ਆ, ਉਹ ਉੱਠ ਕੇ ਵੇਖਿਆ, ਨਾ ਉੱਠ ਕੇ ਤੁਰਿਆ ਹੈਗਾ ਨਾ ਹੈਗਾ। ਆ- ਆ- ਇਸ ਤਰ੍ਹਾਂ ਹੀ ਪਏ ਲੰਮੇ।
ਇਹ ਬਾਪੂ ਦੁਪੱਟਾ ਬੰਨ ਸਿਰ ਤੇ ਪਹਿਲਾਂ ਤਾਂ। ਸਰਦਾਰ ਇੰਦਰਜੀਤ ਸਿੰਘ ਜੀ, ਅਸੀਂ ਤੇਰੇ ਪੁੱਤ ਆ ਬਾਪੂ। ਤੇ ਨਾ ਨਾ, ਆਹ ਕੰਮ ਨਹੀਂ।
ਮਾ- ਮਾ- ਮਾਲਕ ਤੁਹਾਨੂੰ ਜ਼ਿਆਦਾ ਤੇ ਸੁਖੀ ਰਹੋ ਤੁਸੀਂ।
ਬਸ ਅਸੀਂ ਤੇਰੇ ਪੁੱਤ ਬਣ ਸਕੀਏ, ਤੇਰੀ ਸੇਵਾ ਕਰ ਸਕੀਏ ਪੁੱਤ ਬਣ ਕੇ, ਬਸ ਇਹ ਅਰਦਾਸ ਕਰ। ਤੇਰਾ ਜਿਹੜਾ ਜੀਵਨ ਆ ਮੂਹਰਲਾ, ਥੋੜਾ ਸੌਖਾ ਨਿਕਲੇ।
ਬਸ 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 ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਪੂ ਸਰਦਾਰ ਇੰਦਰਜੀਤ ਸਿੰਘ। ਬਾਪੂ, ਪਿਤਾ ਜੀ ਦਾ ਕੀ ਨਾਂ ਹੈ ਤੁਹਾਡੇ?
ਸਰਦਾਰ ਜਸ ਜਸਵੰਤ ਸਿੰਘ।
ਗੋਤ ਕੀ ਹੈ ਬਾਪੂ ਤੁਹਾਡਾ?
ਆਪਣਾ ਪਸੀਨ ਹੈਗੇ।
ਪਸੀਨ?
ਹਾਂ।
ਪਸੀਨ।
ਨ- ਨਾਨਕੇ ਮੇਰੇ ਕੋਲ ਹੀ ਹੈਗੇ।
ਕੋਹਲੀ ਆ।
ਤੇ ਬਾਪੂ ਪੜ੍ਹੇ ਕਿੰਨੇ ਤੁਸੀਂ?
ਉਹ ਭਲੇ ਟਾਈਮ ਤੇ ਅੱਠ ਪੜ੍ਹਿਆ ਹੋਇਆ, ਲੱਖਾਂ ਰੁਪਏ ਦਾ ਹਿਸਾਬ ਕਰ ਲੈਣਾ ਗਾ, ਜਰਮਾ ਦੇ ਕੇ ਜੋੜ ਦੇਣਾ, ਪਰਚਾ ਬਿੱਲ ਬਣਾ ਲੈਣਾ।
ਅੱਠ ਪੜ੍ਹੇ ਹੋਏ। ਠੀਕ ਹੈ ਬਾਪੂ, ਸਾਰੀ ਉਮਰ ਜਾਣੀ ਕਿ ਸੇਲਜ਼ਮੈਨੀ ਕੀਤੀ ਹੈ ਤੀਹ ਸਾਲ।
ਤੀਹ ਸਾਲ ਨੌਕਰੀ ਕੀਤੀ ਮੋਸਪੁਰੇ ਬਾਜ਼ਾਰ 'ਚ, ਆਹ ਪੰਜ ਰੁਪਈਏ ਨੇ ਹੱਥ ਲਾਏ ਇੱਧਰ ਕੀਤੇ। ਬਾਜ਼ਾਰੋਂ ਪੇਮੈਂਟ ਲਈ ਚਾਰ ਚਾਰ ਲੱਖ ਰੁਪਈਆ ਹਰਿਦੁਆਰ ਤੋਂ, ਨਾ ਗਿਣੇ ਨਾ ਕੀਤੇ ਨੇ, ਵਿੱਚ ਪਾਏ ਗੱਡੀ ਤੇ ਬੈਠੇ ਤੇ ਲੁਧਿਆਣੇ ਆ ਗਏ। ਆ ਲਓ ਜੀ, ਘੱਟੇ ਵਾਧੇ ਦਾ ਤੁਸੀਂ ਜ਼ਿੰਮੇਵਾਰ, ਮੈਂ ਕੋਈ ਜ਼ਿੰਮੇਵਾਰ ਨਹੀਂ, ਨਾ ਮੈਂ ਕਰਨੀ ਤੇ ਨਾ ਮੈਂ ਕੋਈ ਹੈਗਾ। ਇਹ ਇਹ ਸੋਭਾ ਖੱਟੀ ਹੈ। ਬਾਕੀ ਕਿ ਲੋਕੀ ਮੇਰੇ ਪੈਰੀ ਹੱਥ ਲਾਉਂਦੇ, ਗੋਡੇ ਹੱਥ ਲਾਉਂਦੇ, ਜਾਂ ਆਹ ਕੰਮ ਕਰ ਜਾਂ ਤੇਰਾ ਕੰਮ ਚੱਲ ਜਾਏਗਾ ਜਾਂ
ਬਾਪੂ ਇਹ ਤੀਹ ਸਾਲ ਜਿਹੜੇ ਮਾਲਕਾਂ ਨੇ ਕੰਮ ਕੀਤਾ ਉਹ ਵੀ ਨਹੀਂ ਆਉਂਦੇ?
ਹੈ ਜੀ।
ਉਹਨਾਂ ਨੂੰ ਨਹੀਂ ਪਤਾ ਤੇਰੀ ਆਹ ਹਾਲਤ ਹੋ ਗਈ ਜਿਨ੍ਹਾਂ ਨੇ ਤੀਹ ਸਾਲ ਕੰਮ ਕੀਤਾ?
ਸੱਕੇ ਭੈਣ ਭਰਾ ਨਹੀਂ ਨੇੜੇ ਆਉਂਦੇ ਤੇ ਉਹ ਕੌਣ ਨੇੜੇ ਆਉਣਗੇ?
ਹੂੰ।
ਹੁਣ ਆ ਬੂਹਾ ਬੰਦ ਕਰਕੇ ਬੈਠਾ ਜਿਵੇਂ ਕੁੱਤੇ ਬੈਠੇ ਨੇ। ਕੋਈ ਜ਼ਿੰਦਗੀ ਥੋੜ੍ਹੀ ਜੀਂਦੇ ਪਏ ਆ, ਨਰਕ ਭੋਗਦੇ ਪਏ।
ਇਹਦੇ ਪਿੱਛੇ ਕੀ ਕਾਰਨ ਸਮਝਦੇ ਹੋ ਬਾਪੂ? ਗਲਤੀ ਕਿਹਦੀ ਹੈ, ਕੀ ਕਾਰਨ ਆ ਇਹਦੇ ਪਿੱਛੇ?
ਹਾਂਜੀ,
ਕੀ ਕਾਰਨ ਆ
ਕਿਸ ਤਰ੍ਹਾਂ
ਇਹਦੇ ਪਿੱਛੇ? ਕਾਰਨ ਕੀ ਆ ਵੀ ਇਦਾਂ ਹੋਇਆ ਤੁਹਾਡੇ ਨਾਲ?
ਇਹ ਇਹ ਹੋ ਗਿਆ ਕਿ ਮੇਰੇ ਸ਼ੂਗਰ ਹੈਗੀ ਬਾਰਾਂ ਸਾਲ ਤੋਂ। ਉਹ ਮੈਂ ਉੱਥੇ ਬਾਹਰ ਬੈਠਾ ਸੀ, ਬੈਠਾ ਬੈਠਾ ਹੌਲੀ ਹੌਲੀ ਨਾ ਆ ਲੱਤ ਨੂੰ ਪਤਾ ਨਹੀਂ ਕੀ ਹੋਇਆ, ਉਹ ਐ ਐਂ ਕਰਕੇ ਟੇਢਾ ਜਿਹਾ ਚੱਲਣ ਲੱਗਾ। ਮੈਂ ਕਿਹਾ ਇਹ ਕੀ ਹੋ ਗਿਆ?
ਹੂੰ
ਪਰ ਕੋਈ ਦੁੱਖ ਦਰਦ ਨਾਲ ਚੱਲੇਗਾ ਤਾਂ ਤਾਂ ਹੀ ਕੋਈ ਪਤਾ ਹੀ ਕਰੇਗਾ।
ਹੂੰ।
ਅੱਜ ਨਾਲ ਕੋਈ ਜਾਣ ਵਾਲਾ ਨਹੀਂ ਹੈਗਾ। ਇੱਕ ਬੰਦਾ ਹੈਗਾ, ਉਹ ਜਾਂਦਾ, ਉਹ ਕਿਤੇ ਡਾਕਟਰ ਕੋਲ ਲੈ ਜਾਂਦਾ ਨਹੀਂ।
ਨਹੀਂ ਬਾਪੂ, ਮੈਂ ਪੁੱਛਦਾ ਵੀ ਇਹਦੇ ਪਿੱਛੇ ਕਿਹਦੀ ਗਲਤੀ ਹੈ? ਇਹ ਕਰਮਾਂ ਦੀ ਗੱਲ ਹੈਗੀ ਆ ਜਾਂ ਕੋਈ ਕੀ ਕੰਮ ਹੋਇਆ ਜਿਹੜਾ ਤੁਹਾਡੇ ਨਾਲ? ਤੁਹਾਡੇ ਅੱਜ ਕੋਈ ਭੈਣ ਭਰਾ ਕੋਈ, ਅੱਜ ਕੱਲ ਤੁਹਾਡੀ ਇਕੱਲਿਆਂ ਦੀ ਗੱਲ ਨਹੀਂ, ਹੋਰ ਬਹੁਤ ਲੋਕ ਨੇ ਤੇਰੇ ਵਰਗੇ, ਬਹੁਤ ਨੇ ਜਿਨ੍ਹਾਂ ਨੂੰ ਮਤਲਬ ਬੁਢਾਪੇ 'ਚ ਛੱਡ ਦਿੱਤਾ ਗਿਆ ਬਸ ਇਕੱਲਿਆਂ ਨੂੰ।
ਉਹ ਬਹੁਤ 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 ਲੋਕ ਹੈਗੇ ਇੱਦਾਂ ਹੀ ਹੈ ਜੀ। ਸਾਰੇ ਆਪਣੇ ਜੀ ਟੀਚਰ ਜੀ, ਤੂੰ ਹੀ ਪੁੱਤਰ ਤੇ ਤੂੰ ਹੀ ਧੀ, ਉਹ ਆਪਣੇ ਬੱਚਿਆਂ ਦੇ ਵਿੱਚ ਹੈਗੇ ਨੇ, ਕਿਸੇ ਭੈਣ ਭਰਾ ਵਿੱਚ ਕੋਈ ਨਹੀਂ। ਉਸ ਲਈ ਆਣਗੇ ਜਦੋਂ ਗੱਡੀ ਚੜ੍ਹ ਜਾਏਗਾ।
ਹਾਂ, ਜਦੋਂ ਆ ਕਮਰੇ ਦਾ ਮੁੱਲ ਪਊਗਾ ਉਦੋਂ ਹਿੱਸਾ ਜ਼ਰੂਰ ਲੈਣਗੇ ਇਹਦਾ ਉਹ।
ਹਾਂ, ਉਦੋਂ ਹੀ ਆਉਣ।
ਹਿੱਸਾ ਲੈਣ ਤਾਂ ਆਉਣਗੇ, ਉਦੋਂ ਤਾਂ ਬਣਨਗੇ ਵਾਰਸ ਆ ਕੇ ਤੇਰੇ।
ਹਾਂ ਆ ਸਾਡਾ ਭਰਾ ਸੀ, ਫਲਾਣ ਸੀ।
ਹਾਂ ਵੀ ਆ ਸਾਡੀ ਜਗ੍ਹਾ, ਮੇਰਾ ਭਰਾ ਹੁੰਦਾ ਸੀ ਇੱਥੇ ਰਹਿੰਦਾ।
ਅੱਜ ਵੀ ਉਹਨਾਂ ਨੂੰ ਕਿਹਾ ਹੈਗਾ ਹੈਗਾ ਕਿ ਤੁਸੀਂ ਉੱਥੇ ਦਾ ਆਹ ਫੜ ਲਾ ਰੋਟੀ ਦਾ, ਆ ਇੱਧਰ ਰੱਖ ਦੇ।
ਇਹ ਬਾਊ ਜੀ ਰੋਟੀ ਦੇ ਕੇ ਜਾਂਦੇ ਨੇ।
ਆ
ਹਾਂ, ਦੇ ਜਾਂਦੇ ਨੇ ਜੀ।
ਚਲੋ
ਕੋਈ ਸੱਜਣ ਮਿੱਤਰ ਨੂੰ ਪਤਾ ਲੱਗ ਜਵੇ।
ਧੰਨਵਾਦ ਬਾਈ ਤੁਹਾਡਾ।
ਇਹ ਇਹ ਸੰਸਥਾ ਵਾਲੇ ਹੈਗੇ ਜੀ,
ਨਾ ਬਾਈ ਨਾ, ਨਾ ਨਾ ਬਾਈ, ਨਾ ਬਾਈ, ਨਾ ਨਾ
ਮੇਰਾ ਜੀ ਕਰਦਾ ਸੀ ਪੈਰੀ ਹੱਥ ਲਾਉਣ ਨੂੰ, ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਆ।
ਨਾ ਨਾ ਜੀ, ਨਾ ਨਾ ਬਾਈ, ਮੈਂ ਤਾਂ ਪਾਪੀ ਬੰਦਾ, ਕਲਯੁਗੀ, ਸਾਡੀ ਕੀ ਔਕਾਤ।
ਮੈਂ ਤਾਂ ਤੋਂ ਆਇਆ ਹੋਣਾ ਸੀ, ਰੱਬ ਰੱਬ ਹੀ ਮਿਲ ਗਿਆ।
ਇਹ ਇਹ ਸੰਸਥਾ ਵਾਲੇ ਪ੍ਰਸ਼ਾਦਾ ਦੇ ਦਿੰਦੇ ਹੈਗਾ।
ਸੰਸਥਾ ਇਹਨਾਂ ਦੀ ਵੀ ਠੀਕ ਹੈ ਜੀ।
ਹਾਂ ਜੀ,
ਇਹ ਤਾਂ ਮਹਾਰਾਜ ਨੇ ਘਰ ਬਣਾ ਕੇ ਦਿੱਤਾ ਸਾਨੂੰ ਉੱਥੇ, ਵਾਹਿਗੁਰੂ ਨੇ, ਭਗਵਾਨ ਨੇ, ਤੇ ਉਹਨੇ ਸਾਨੂੰ ਇੱਥੇ ਭੇਜਿਆ। ਸਾਡੀ ਇੰਨੀ ਔਕਾਤ ਨਹੀਂ ਸੀ ਵੀ ਅਸੀਂ ਕਿਸੇ ਨੂੰ ਆਪਦੇ ਘਰੇ ਲਿਜਾ ਕੇ ਰੱਖੀਏ।
ਬਿਲਕੁਲ ਜੀ, ਬਿਲਕੁਲ।
ਛੱਤ ਵੀ ਉਹਨੇ ਦੇਣੀ ਹੈ, ਰੋਟੀ ਪਾਣੀ ਦਵਾਈ ਦਾਰੂ ਵੀ ਉਹਨੇ ਦੇਣਾ, ਲੀੜਾ ਕੱਪੜਾ ਵੀ ਉਹਨੇ ਦੇਣਾ। ਅਸੀਂ ਤਾਂ ਇੱਕ ਬਹਾਨਾ, ਇੱਕ ਜਰੀਆ ਬਾਈ, ਸਾਡੀ ਕੋਈ ਔਕਾਤ ਨਹੀਂ। ਸਾਡਾ ਤਾਂ ਆਪਦਾ ਬਾਪ ਜਦੋਂ ਬਿਮਾਰ ਹੋਇਆ ਸੀ, ਅਸੀਂ ਤਾਂ ਉਹਦਾ ਟ੍ਰੀਟਮੈਂਟ ਨਹੀਂ ਕਰਾ ਸਕੇ ਸੀ ਪੂਰਾ, ਹਨਾ। ਤੇ ਅੱਜ ਬਾਪੂ ਦਾ ਟ੍ਰੀਟਮੈਂਟ ਅਸੀਂ ਕਿੱਥੋਂ ਕਰਾ ਲਾਂਗੇ? ਇਹ ਤਾਂ ਪ੍ਰਮਾਤਮਾ ਦੀ ਕਿਰਪਾ ਵੀ ਉੱਥੇ ਜਿੱਥੇ ਅਸੀਂ ਲੈ ਕੇ ਜਾਣਾ ਬਾਪੂ ਨੂੰ, ਸੁਪਨਿਆਂ ਦਾ ਘਰ ਉਹਨੇ ਬਣਾ ਕੇ ਦਿੱਤਾ ਹੋਇਆ, ਹਨਾ। ਤੇ ਅੱਜ ਬਾਪੂ ਅਸੀਂ ਤੈਨੂੰ ਲੈਣ ਆਏ ਆ, ਤੂੰ ਸਾਡੇ ਨਾਲ ਚੱਲ, ਆਪਣਾ ਉੱਥੇ ਸੁਪਨਿਆਂ ਦੇ ਘਰ 'ਚ ਰਹਿਣਾ ਤੂੰ, ਹਸਪਤਾਲ ਵੀ ਅੰਦਰ ਤੇਰਾ ਇਲਾਜ ਵੀ ਹੋਊਗਾ, ਦਵਾਈ ਦਾਰੂ ਵੀ ਮਿਲੂਗੀ ਉੱਥੇ ਤੈਨੂੰ, ਉੱਥੇ ਨਿੱਕੇ ਨਿੱਕੇ ਪੋਤੇ ਪੋਤੀਆਂ ਵੀ ਮਿਲਣਗੇ ਜਿਹੜੇ ਤੈਨੂੰ ਬਾਪੂ ਬਾਪੂ ਕਹਿਣਗੇ, ਤੇਰਾ ਪਰਿਵਾਰ ਮਿਲ ਜੂ ਤੈਨੂੰ।
ਮਿਹਰਬਾਨੀ, ਮਿਹਰਬਾਨੀ।
ਫਿਕਰ ਨਾ ਕਰ, ਤੈਨੂੰ ਇਕੱਲੇ ਨੂੰ ਨਹੀਂ ਮਰਨ ਦਿੰਦੇ, ਫਿਕਰ ਨਾ ਕਰ, ਤੂੰ ਟੈਨਸ਼ਨ ਨਾ ਲੈ, ਜਮਾਂ ਤੈਨੂੰ ਜਮਾਂ ਪਿਓ ਵਾਂਗੂ ਰੱਖਾਂਗੇ।
ਮਾਲਕ ਤੁਹਾਡਾ ਭਲਾ ਕਰੇ, ਸੁਖੀ ਰਹੋ, ਤੰਦਰੁਸਤ ਰਹੋ।
ਖਜ਼ਾਨ ਸਿੰਘ ਬੋਲ ਜੀ, ਉਹਨਾਂ ਨੇ ਵੀਡੀਓ ਭੇਜੀ ਸੀ ਆਪਾਂ ਨੂੰ ਬਾਹਰ ਅਸਲਾਮ ਜੀ।
ਹੈਲੋ ਖਜ਼ਾਨ ਸਿੰਘ ਜੀ, ਵਾਹਿ ਖਾਲਸਾ ਵਾਹਿ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਤੁਹਾਡੀ ਬੜੀ ਮਿਹਰਬਾਨੀ ਵੀ ਸਰਦਾਰ ਗੁਰਦੀਪ ਸਿੰਘ ਜੀ, ਗੁਰਮੀਤ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਬੋਲਦੇ ਆ?
ਹਾਂਜੀ ਵੀਰ ਜੀ, ਗੁਰਪ੍ਰੀਤ ਸਿੰਘ ਬੋਲ ਰਿਹਾ ਜੀ ਮੈਂ
ਹਾਂ, ਮੈਂ ਇਸ ਤਰ੍ਹਾਂ ਜੀ, ਮੈਂ ਬੇਨਤੀ ਬਹੁਤ ਦੇਰ ਤੋਂ, ਕਈ ਦਿਨਾਂ ਤੋਂ ਤੁਹਾਨੂੰ ਬੇਨਤੀ ਕਰਾਂ ਸੀ ਤੁਹਾਡੀ ਸੁਸਾਇਟੀ ਨੂੰ, ਤੇ ਮੈਂ ਮੈਂ ਦੇਖਿਆ ਵੀ ਇਹਨਾਂ ਦਾ ਬਹੁਤ ਮੁਸ਼ਕਿਲ ਆ। ਪਿਛਲੇ ਚਾਰ ਪੰਜ ਸਾਲ ਤੋਂ ਮੈਂ ਇਹਨਾਂ ਨੂੰ ਲੁੱਕ ਆਫਟਰ ਕਰਦਾ ਆ ਰਿਹਾ ਸੀਗਾ, ਪਰ ਮੇਰੇ ਹੁਣ ਇੱਥੋਂ ਵੱਸ ਦੀ ਨਹੀਂ ਰਹੀ ਇਸ ਪੋਜੀਸ਼ਨ ਤੇ ਜਿਸ ਪੋਜੀਸ਼ਨ ਤੇ ਤੁਸੀਂ ਅੱਜ ਦੇਖ ਰਹੇ ਹੋ ਉਹਨਾਂ ਨੂੰ, ਠੀਕ ਹੈ ਨਾ ਜੀ?
ਜੀ। ਨਹੀਂ ਕੋਈ ਗੱਲ ਨਹੀਂ ਖਜ਼ਾਨ ਸਿੰਘ ਬਾਈ ਜੀ, ਅਸੀਂ ਆਏ ਹਾਂ।
ਤੇ
ਇਹ ਅਣਜਲ ਹੁੰਦਾ ਜੀ, ਦਾਣਾ ਪਾਣੀ ਜਦੋਂ ਲਿਖਿਆ ਨਾ ਉਦੋਂ ਹੀ ਮਿਲਣਾ। ਸਾਡੀ ਅੱਜ ਹੀ ਡਿਊਟੀ ਲੱਗੀ ਹੈ ਮਹਾਰਾਜ ਵੱਲੋਂ, ਉਦੋਂ ਪਹਿਲਾਂ ਸਾਡੀ ਡਿਊਟੀ ਉਹ ਨਹੀਂ ਸੀ ਲੱਗੀ ਤੇ ਨਾ ਹੀ ਬਾਪੂ ਦਾ ਉੱਥੇ ਦਾਣਾ ਪਾਣੀ ਸੀਗਾ, ਹਨਾ।
ਹਾਂਜੀ ਹਾਂਜੀ ਹਾਂ ਹਾਂ ਹਾਂ
ਅੱਜ ਅਸੀਂ ਬਾਪੂ ਜੀ ਨੂੰ ਲੈਣ ਆਏ ਹਾਂ।
ਠੀਕ ਹੈ,
ਬਾਪੂ ਜੀ, ਇਹ ਖਜ਼ਾਨ ਸਿੰਘ ਜੀ ਨੇ, ਜਾਣਦੇ ਹੋ ਖਜ਼ਾਨ ਸਿੰਘ ਜੀ ਨੂੰ?
ਠੀਕ ਹੈ।
ਨਹੀਂ ਜੀ, ਕਿੱਥੇ ਦੇ ਹੈਗੇ?
ਖਜ਼ਾਨ ਸਿੰਘ ਜਿਹੜੇ ਬਾਹਰ ਨੇ, ਕਿੱਥੇ ਰਹਿੰਦੇ ਹੋ ਖਜ਼ਾਨ ਸਿੰਘ ਜੀ ਤੁਸੀਂ?
ਇੱਥੇ ਲੁਧਿਆਣੇ ਸਤਨਾਮ ਕਹਿੰਦੇ, ਘਰ ਦਾ ਨਾਮ ਨਿੱਕ ਨੇਮ ਸਤਨਾਮ।
ਸਤਨਾਮ, ਸਤਨਾਮ, ਹਾਂ ਸਤਨਾਮ ਸਿੰਘ ਨੇ, ਜਾਣਦੇ ਹੋ ਕੌਣ ਨੇ?
ਸਤਨਾਮ ਸਿੰਘ। ਆ ਆਓ ਆਹੋ, ਉਹ ਉਹ ਉਹਨਾਂ ਨੇ ਕਰਾਇਆ ਸਾਰਾ ਕੰਮ ਇਹ ਉੱਥੇ ਦਾਖਲ ਕਰਾਉਣ ਵਾਸਤੇ ਉਹ ਉਹਨਾਂ ਨੇ ਕੀਤਾ ਹੈ।
ਕੀ ਸਾਨੂੰ ਉਹਨਾਂ ਨੇ ਫੋਨ ਕੀਤਾ ਸੀ। ਹੂੰ ਹੂੰ ਹੂੰ
ਉਹ ਉਹ ਹੀ ਕਰਦਾ ਪਿਆ, ਉਹ ਉਹੀ ਮੇਰਾ ਕਰਨ, ਉਹ ਮੇਰੀ ਪਾਟੀ ਚੱਕਦਾ, ਸਭ ਪਿਸ਼ਾਬ ਕਰਾਂਦਾ ਸੀ, ਮੇਰੇ ਕੱਪੜੇ ਧੋਂਦਾ ਸੀ।
ਇਹੀ ਸਤਨਾਮ ਸਿੰਘ।
ਆਹੋ,
ਚਲੋ ਵੀ ਇਹ ਵੀ ਰੱਬ ਦਾ ਬੰਦਾ ਜੀ। ਕੋਈ
ਮੈਂ ਉਹਦਾ ਦੇਣਾ ਨਹੀਂ ਦੇ ਸਕਦਾ।
ਰਿਸ਼ਤੇਦਾਰ ਆ ਤੇਰਾ ਕੋਈ?
ਉਹ ਮੇਰੀ ਭੈਣ ਦਾ ਉਹ ਉਹਦਾ ਡੈਡੀ ਵਾਕਫ ਹੈਗਾ, ਅਜੀ ਅਜੀ ਜੀਜੇ ਮੇਰੇ ਦਾ ਵਾਕਫ ਹੈਗਾ, ਉਹ ਸੇਵਾ ਕਰਦੇ ਸੀ। ਉਹ ਮਹਾਰਾਜ ਹੈਗੇ ਸਨ, ਆਪਣੀ ਕਥਾ ਕਰਦੇ।
ਹੂੰ
ਮੇਰੀ ਆਉਂਦਾ ਜੀ ਲੈਟਰਿੰਗ ਪਿਸ਼ਾਬ ਪਿੱਛ- ਪਿੱਛੋਂ ਸਫਾ ਕਰਨਾ, ਆਪਣਾ ਨਵਾਉਣਾ, ਸਿਰ ਧੋਣਾ, ਉਹ ਕਰਦਾ ਸੀ ਮੇਰਾ ਸਤਨਾਮ ਸਿੰਘ।
ਸਤਨਾਮ ਸਿੰਘ ਬੜਾ ਚੰਗਾ ਬੰਦਾ ਬਾਈ ਸਤਨਾਮ ਸਿੰਘ ਤਾਂ ਫਿਰ।
ਮੈਂ ਤਾਂ ਮੈਂ ਤਾਂ ਉਹਨੂੰ ਕਹਿੰਦਾ ਜਿੰਨਾ ਤੂੰ ਕੀਤਾ ਇੰਨੇ ਮੇਰੇ ਭੈਣ ਭਰਾ ਨੇ ਮੇਰੇ ਨਾਲ ਕੀਤਾ ਕਿਸੇ ਨੇ।
ਕੋਈ ਨਾ ਬਾਪੂ, ਹੁਣ ਸਾਡੀ ਡਿਊਟੀ ਲਾਤੀ ਬਾਬੇ ਨੇ, ਹੁਣ ਅਸੀਂ ਕਰਾਂਗੇ ਬਾਪੂ, ਫਿਕਰ ਨਾ ਕਰ, ਠੀਕ ਆ?
ਤੁਹਾਡਾ ਮਾਲਕ ਤੇਰਾ ਭਲਾ ਕਰੇ, ਸੁਖੀ ਰਹੋ ਸਾਰੇ ਜਣੇ।
ਹੂੰ, ਧੰਨਵਾਦ ਬਾਪੂ।
ਬਹੁਤ ਦੁਖੀ ਹੈਗਾ ਮੈਂ ਤਾਂ, ਬੜਾ ਔਖੀ ਹੈਗਾ, ਬੜਾ ਬਹੁਤ।
ਮੈਂ ਬਾ ਬਾਪੂ ਰੋਈ ਨਾ। ਨਹੀਂ ਨਹੀਂ, ਬਸ ਠੀਕ ਆ।
ਮੈਂ ਜੀ ਪਤਾ ਨਹੀਂ ਕਿਸੇ ਦਾ ਮ- ਮਾੜਾ ਨਹੀਂ ਕੀਤਾ, ਕਿਸੇ ਦਾ ਮਾੜਾ ਨਹੀਂ ਕੀਤਾ, ਮੈਂ ਭਲਾ ਹੀ ਕੀਤਾ।
ਉੱਥੇ ਸ਼ਾ ਉੱਥੇ ਸੇਵਾ ਪੂਰੀ ਹੋਏਗੀ ਤੁਹਾਡੀ।
ਆਲਾ ਜਾ ਕੰਮ ਕਰ, ਆ ਆ ਲੈ ਜਾ ਕੰਮ ਕਰ, ਜਾ ਤੇਰਾ ਚੱਲ ਜਾਏਗਾ। ਮਾਲਕ ਉਹਨਾਂ ਨੂੰ ਰੇੜੂ ਲਾਇਆ ਤੇ ਮੈਂ- ਮੈਨੂੰ ਰੇੜੂ ਲਾਉਣ ਵਾਸਤੇ ਕੋਈ ਨਹੀਂ ਟੱਕਰਿਆ।
ਕੋਈ ਨਾ ਬਾਪੂ, ਹੁਣ ਮਾਲਕ ਨਹੀਂ ਭੇਜਿਆ ਸਾਨੂੰ, ਉਹ ਨਹੀਂ ਭੇਜਿਆ। ਸਤਨਾਮ ਸਿੰਘ ਨੂੰ ਵੀ ਉਹਨੇ ਲਾਇਆ ਸੀ ਨਾ, ਉਹਨੇ ਭੇਜਿਆ ਸੀ ਇਹਨੂੰ।
ਆਹੋ
ਅੱਜ ਜੇ ਤੂੰ ਇਸ ਕਮਰੇ 'ਚ ਬੈਠਾ ਮੈਂ ਜਿਉਂਦਾ ਬੈਠਾ ਵਾਂ, ਕੋਈ ਜ਼ਖਮ ਨਹੀਂ ਸਰੀਰ ਤੇ, ਇਹ ਵੀ ਉਹਦੇ ਕਰਕੇ ਹੀ ਆ, ਨਹੀਂ ਤਾਂ ਅੰਦਰੇ ਪਏ ਗਲ ਜਾਂਦੇ ਨੇ ਲੋਕ, ਕੀੜੇ ਪੈ ਜਾਂਦੇ ਨੇ ਅੰਦਰ ਪਿਆਂ ਦੇ।
ਆਹੋ ਜੀ, ਉਹ ਅੰਦਰ ਕਿਹੜੇ ਗਿਆ, ਕਿੱਥੇ ਜਾਏ ਉਹ? ਉੱਠ ਨਹੀਂ, ਇੱਥੋਂ ਉੱਥੇ ਨਹੀਂ ਉੱਠ ਸਕਦਾ।
ਹਾਂ
ਆ ਆ ਵਾਕਰ ਰੱਖੀ ਹੈ।
ਬਸ ਹਜੇ ਵੀ ਮਹਾਰਾਜ ਦੀ ਕਿਰਪਾ ਤੇਰੇ ਤੇ ਵੀ ਜਿਹੜਾ ਤੈਨੂੰ ਸਰੀਰ ਨੂੰ ਤੇਰੇ ਨੂੰ ਹਜੇ ਤੰਦਰੁਸਤ ਰੱਖਿਆ ਹੋਇਆ, ਕੋਈ ਗੱਲ ਨਹੀਂ। ਕਈਆਂ ਨੂੰ ਅਸੀਂ ਹਿਲਾ- ਲੈ ਕੇ ਆਉਂਦੇ ਚੱਕ ਕੇ ਬਾਪੂ, ਏਦਾਂ ਹੀ ਕਮਰਿਆਂ 'ਚ ਪਏ, ਸਾਰਾ ਪਿੱਛੋਂ ਗਲਿਆ ਪਿਆ ਹੁੰਦਾ, ਕੀੜੇ ਪੈ ਜਾਂਦੇ ਆ, ਤੜਫਦੇ ਆ। ਇਹ ਤਾਂ ਪ੍ਰਮਾਤਮਾ ਦੀ ਮਿਹਰ ਆ, ਉਹਦਾ ਸ਼ੁਕਰਾਨਾ ਕਰ ਬਸ, ਕੋਈ ਗੱਲ ਨਹੀਂ, ਮਹਾਰਾਜ ਭਲੀ ਕਰੂਗਾ, ਗਾਂਹ ਵੀ ਭਲੀ ਕਰੂਗਾ।
ਚਲੋ ਮਾਲਕ ਭਲਾ ਕਰੇ ਜੀ।
ਹੂੰ, ਬਹੁਤ ਬਹੁਤ ਧੰਨਵਾਦ ਜੀ ਸਤਨਾਮ ਸਿੰਘ ਜੀ ਤੁਹਾਡਾ। ਹੋਰ
ਹਾਂ ਵੀਰ ਜੀ, ਮੈਂ।
ਪਜਾਮਾ, ਪੈਂਟ, ਕਮੀਜ਼ ਪਾਏ।
ਹਾਂ, ਪਜਾਮਾ ਪਾਉਨੇ ਆ, ਪਜਾਮਾ ਦੇਖ ਕੇ ਦਿਓ ਬਾਪੂ ਦਾ, ਇੱਥੇ ਕਿੱਥੇ ਪਿਆ ਬਾਪੂ, ਕਿੱਥੇ ਪਿਆ ਪਜਾਮਾ?
ਇੱਕ ਆ ਕਿੱਥੇ ਬੈਠ
ਆ ਪੈਂਟ ਇਹਦੇ ਚ ਪਿਆ ਉਹ ਅਲਮਾਰੀ ਦੇਖ ਕੇ ਦਿਓ। ਬਾਪੂ।
ਅਲਮਾਰੀ ਚ
ਹੋਰ ਬਾਪੂ, ਮਤਲਬ ਕਿਸੇ ਦਾ ਨੰਬਰ ਨੰਬਰ ਹੈ ਕਿਸੇ ਨੂੰ ਫੋਨ ਕਰਦੀ ਹੈ ਤੁਹਾਡੇ ਭੈਣ ਭਰਾ ਨੂੰ ਕਿਸੇ ਨੂੰ?
ਆ ਮੈਂ
ਸਤਾਨਵੇਂ ਅੱਠ ਸਤਾਨਵੇਂ ਗਿਆਰਾਂ।
ਇਹ ਕਿਹਦਾ ਨੰਬਰ ਆ?
ਇਹ ਮੇਰੀ ਛੋਟੀ ਭੈਣ ਦਾ।
ਆਲਾ
ਆ ਲਓ ਪਜਾਮਾ ਪਾ ਲਓ।
ਪਜਾਮਾ ਪਾਣਾ।
ਸਤਾਨਵੇਂ।
ਗਿਆਰਾਂ। ਅਮਰਜੀਤ ਕੌਰ। ਆ ਆਹ ਹੀ ਦਿੱਕਤ ਹੈਗੀ। ਇਹ ਮਾਲਕ ਧੰਨ ਗੁਰੂ ਰਾਮਦਾਸ।
ਵਿੱਕੀ ਨੂੰ ਬੁਲਾਵਾ ਨਾਲ, ਵਿੱਕੀ ਨੂੰ ਬੁਲਾਵਾ, ਵਿੱਕੀ ਨੂੰ।
ਆ ਨਹੀਂ, ਉਹ ਆ ਅੰਦਰ ਫੜ
ਨਹੀਂ ਨਹੀਂ, ਬਸ ਕੋਈ ਨਾ, ਹੁਣ ਤਾਂ ਕਰ ਲੈਣਾ ਸੀ। ਆਪ ਛੱਡ ਦੇ ਤੁਸੀਂ, ਮੈਂ ਬੰਨਦਾ, ਮੈਂ ਛੱਡ ਦੇ ਦੋ, ਹੱਥ ਪਾ ਕੇ ਰੱਖ ਤੂੰ।
ਹੋਰ ਹੋਰ ਕੱਪੜਾ ਲੈ ਲੈ।
ਨਹੀਂ, ਕੱਪੜੇ ਉੱਥੇ ਨਵੇਂ ਮਿਲਣਗੇ ਸਾਰੇ।
ਉਹ ਜੁੱਤੀ ਬੜੀ
ਜੁੱਤੀ ਲਿਆਵਾਂ।
ਜੁੱਤੀ ਦੇ ਦੇ।
ਆ ਆ ਆ ਉਹ ਆਪ ਹੀ
ਆ ਸੈਂਡਲ।
ਹਾਂਜੀ ਹਾਂਜੀ।
ਆਹੀ ਲ- ਲੱਤ ਨਹੀਂ ਚੱਕੀ ਜਾਂਦੀ।
ਕੋਈ ਨਾ ਬਾਪੂ, ਉੱਥੇ ਫਿਜ਼ੀਓਥੈਰੇਪੀ ਕਰਾਵਾਂਗੇ, ਸੈੱਟ ਹੋ ਜਾਣੀ।
ਆ ਆ ਕਰਾਈ ਵੀ ਹੈ ਜੀ।
ਆ ਪਈ ਹੈਗੀ।
ਆ ਕੋਈ ਨਾ ਕਰਾਵਾਂਗੇ, ਹੋਰ ਕਰਾ ਲਾਂਗੇ। ਪੁਰਾਣੀਆਂ ਰਿਪੋਰਟਾਂ ਤਾਂ ਨਹੀਂ, ਜਦੋਂ ਪਹਿਲਾਂ ਹੋਇਆ ਸੀ ਉਦੋਂ ਦੀ ਹੋਈ ਇਹ ਇੱਕ ਪੁਰਾ- ਹੋਣੀ ਹੈ?
ਨਾ ਨਾ, ਇਹ ਉਹ ਹੁਣ ਦੀ ਹੋਈ ਹੈ।
ਠੀਕ ਆ। ਇਹ ਹੋਇਆ ਕਿੰਨੇ ਕੁ ਟਾਈਮ ਤੋਂ ਤੈਨੂੰ ਇਦਾਂ?
ਇਹ ਮੈਨੂੰ ਸ਼ੂਗਰ ਹੋ ਗਈ ਇਹ ਇਹ ਆ ਵੀ ਬ- ਬਾਰਾਂ ਸਾਲ ਨੂੰ ਜੀ।
ਇਹ ਜਿਹੜਾ ਬਾਂਹ ਲੱਤ ਦੀ ਪ੍ਰੋਬਲਮ?
ਇਹ ਇਹ ਜਿਹੜੀ ਹੋਈ ਹੈ ਪੰਜ ਪੰਜ ਮਹੀਨੇ ਛੇ ਮਹੀਨੇ ਦੇ ਵਿੱਚ ਹੀ ਹੋਈ।
ਪੰਜ ਛੇ, ਉਦੋਂ ਪਹਿਲਾਂ ਤੁਰਿਆ ਫਿਰਦਾ ਸੀ ਤੂੰ?
ਆ ਪਹਿਲੇ ਠੀਕ ਹੈਗਾ ਸੀ, ਉਹ ਵਿਹਲਾ ਸੀ।
ਪਹਿਲਾਂ ਠੀਕ ਸੀਗੇ।
ਸ਼ਾਮੀ ਉੱਥੇ ਚੌਂਕ ਤੇ ਬਹਿ ਜਾਣਾ ਤਖਸ਼ਪੋਸ਼ ਤੇ, ਉਹ ਉਹਦੇ ਨਾਲ ਜਾਂ ਬਹਿ ਕੇ ਉਹ ਕੁਝ ਲ- ਲੱਤ ਐ ਐ ਹੋਈ ਐ ਤਾਂ ਏਦਾਂ ਟੇਢੀ ਹੋਈ, ਉਹ ਉਹ ਬਰ ਡਾਕਟਰ।
ਪੈਗ ਪੈਗ ਪੁੱਗ ਤਾਂ ਨਹੀਂ ਲਾਉਂਦਾ ਸੀ?
ਨਾ ਨਾ ਨਾ, ਪੈਗ ਨਹੀਂ ਪੈਰ ਮੈਂ ਨੇੜੇ ਨਹੀਂ ਲਾਉਂਦਾ।
ਪੈਗ ਨਹੀਂ ਲਾਉਂਦੇ ਜੀ? ਅੱਛਾ, ਉਹ ਜਿਹੜੀ ਆ ਇਹ ਪਿਛਲੀ ਪੈਨਸਲ ਆਈ ਸੀ ਉਹ ਲੈ ਲਈ, ਹੁਣ ਦੁਬਾਰਾ ਫੇਰ ਆ ਗਈ ਤੁਹਾਡੀ ਪੈਨਸ਼ਨ।
ਉਹ ਕੋਈ ਗੱਲ ਨਹੀਂ, ਉਹ ਬੈਂਕ 'ਚ ਪ- ਪੈਨਸ਼ਨ ਦਾ ਕੋਈ ਡਰ ਤਾਂ ਨਹੀਂ ਹੈਗਾ?
ਹਾਂ ਹਾਂ
ਬੁਢਾਪੇ ਦੀ ਉਹ ਪਈ
ਆਹੋ।
ਹਾਂ, ਬੁਢਾਪੇ ਉਹ ਬੈਂਕ ਹੀ ਜਾਣੀ ਹੈ ਨਾ।
ਰਹਿਣ ਦੋ, ਕੋਈ ਨਾ। ਉਹ ਤਾਂ ਇੱਕ ਸਾਲ ਬਾਅਦ ਉੱਥੇ ਸਰਟੀਫਿਕੇਟ ਦੇਣਾ ਪੈਂਦਾ ਵੀ ਮੈਂ ਜਿਉਂਦਾ ਵਾਂ। ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ।
ਹਾਂਜੀ, ਬਸ ਬਸ।
ਪਹਿਲਾਂ ਤਕੜਾ ਹੋ ਤੂੰ, ਫਿਰ ਆ ਕੇ ਆਪਦਾ ਸਾਰਾ ਕੁਝ ਕਰ ਲਈ।
ਪਰਮਾਤਮਾ ਪਰਮਾਤਮਾ ਤੁਹਾਡਾ ਭਲਾ ਕਰੇ ਤੇ ਤੁਸੀਂ ਤੰਦਰੁਸਤ ਰਹੋ ਔਰ ਤੁਹਾਡੀ ਦੁਆ ਦੇ ਨਾਲ ਮੈਂ ਤੰਦਰੁਸਤ ਰਹਾਂ।
ਹਾਂ ਹਾਂ, ਬਸ ਕੋਈ ਨਾ ਬਾਪੂ, ਫਿਕਰ ਨਾ ਕਰ, ਮਹਾਰਾਜ ਮਿਹਰ ਕਰਨਗੇ ਬਾਪੂ।
ਸ਼ੁਕਰ ਕਰੇ ਮਾ- ਮਾਲਕ ਤੇਰਾ ਮਿਹਰ ਕਰੇ।
ਅੱਛਾ, ਆਪਣਾ ਸਮਾਨ ਸਮੂਨ ਚ ਲੈ ਲਓ, ਚੁੱਕੋ ਆ ਪਰਸ ਵਗੈਰਾ ਤੇ ਮੋਬਾਈਲ ਚੁੱਕੋ ਆਪਣਾ।
ਦੇਖੋ ਕਿਹੜੀ ਕਿਹੜੀ ਚੀਜ਼ ਲੈਣੀ, ਆਧਾਰ ਕਾਰਡ ਵਗੈਰਾ ਲੈ ਲਓ ਨਾਲ। ਲੈ ਫੋਨ। ਹੈਲੋ ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਬਾਪੂ, ਕੀ ਨਾਂ ਭੈਣ ਦਾ?
ਕੌਣ ਬੋਲ ਰਿਹਾ?
ਅ- ਅਮਰਜੀਤ ਕੌਰ।
ਅਮਰਜੀਤ ਕੌਰ ਬੋਲਦੇ ਹੋ ਜੀ?
ਤੁਸੀਂ ਕੌਣ ਬੋਲ ਰਹੇ ਹੋ?
ਮੈਂ ਗੁਰਪ੍ਰੀਤ ਸਿੰਘ ਬੋਲ ਰਿਹਾ ਜੀ।
ਕਿੱਥੋਂ ਬੋਲ ਰਹੇ ਹੋ?
ਅਸੀਂ ਜੀ hasanpur ਤੋਂ ਬੋਲਦੇ ਹਾਂ, ਲੁਧਿਆਣੇ ਤੋਂ ਜੀ। Manukhta di sewa ਸਭ ਤੋਂ ਵੱਡੀ ਸੇਵਾ।
ਠੀਕ ਹੈ, ਠੀਕ ਹੈ, ਠੀਕ ਹੈ।
ਅਸੀਂ ਨਾ ਬਾਪੂ ਜੀ ਨੂੰ ਲੈਣ ਆਏ ਸੀ, ਇੰਦਰਜੀਤ ਸਿੰਘ ਜੀ ਨੂੰ, ਇੱਥੋਂ ਕਮਰੇ 'ਚ ਬਹੁਤ ਮਾੜੀ ਹਾਲਤ 'ਚ ਪਏ ਆ ਇਕੱਲੇ ਹੀ।
ਵੀਰ ਜੀ, ਮੈਂ ਸਤਿ ਸ਼੍ਰੀ ਅਕਾਲ। ਮੈਂ ਸੱਚੀ ਪੁੱਛੋ ਤੇ ਤੁਹਾਡੇ ਨਾਲ ਗੱਲ ਕਰਨਾ ਵੀ ਚਾਹੁੰਦੀ ਸੀ, ਤੁਹਾਡੇ ਨਾਲ ਮੇਰੀ ਗੱਲ ਨਹੀਂ ਹੋ ਪਾਈ। ਤੁਸੀਂ ਉੱਥੇ ਆਏ ਹੋਏ ਹੋ?
ਜੀ ਹਾਂਜੀ ਹਾਂਜੀ, ਅਸੀਂ ਲੈਣ ਆਏ ਹੋਏ ਆ ਜੀ ਬਾਪੂ ਜੀ ਨੂੰ।
ਅੱਛਾ, ਠੀਕ ਹੈ, ਠੀਕ ਹੈ। ਮਿਹਰਬਾਨੀ ਵੀਰ ਜੀ ਤੁਹਾਡੀ ਬਹੁਤ ਬਹੁਤ। ਮਾਤਾ ਤੁਹਾਨੂੰ ਲੰਬੀਆਂ ਉਮਰਾਂ ਦੇਵੇ। ਬਹੁਤ ਮਨ ਪਰੇਸ਼ਾਨ ਸੀ ਮੈਂ, ਬਹੁਤ ਤੁਹਾਨੂੰ ਫੋਨਾਂ ਕੀਤੀਆਂ ਨੇ ਤੇ ਮੈਂ ਤੁਹਾਡੇ ਨਾਲ ਗੱਲ ਨਹੀਂ ਹੋ ਪਾ ਰਹੀ ਸੀ ਮੇਰੀ।
ਹੁਣ ਇਹਨਾਂ ਨੂੰ ਲੈ ਜਾਈਏ ਜੀ ਅਸੀਂ? ਥ- ਇਹਨਾਂ ਨੂੰ ਲੈ ਜਾਈਏ ਜੀ ਅਸੀਂ?
ਲੈ ਜਾਓ, ਲੈ ਜਾਓ ਵੀਰ ਜੀ। ਇਸ ਤਰ੍ਹਾਂ ਕਰਨਾ, ਜੇ ਲੈ ਕੇ ਜਾਓਗੇ, ਮੇਰੀ ਵਾਰੀ ਗੱਲ ਵੀ ਮੈਂ ਕਰਨੀ ਆ, ਉਹਦੇ ਨਾਲ ਕਰਵਾ ਦਿਓ। ਤੁਸੀਂ ਇਹਦੇ ਵਿੱਚ ਤਾਲਾ ਲਾ ਕੇ ਚਾਬੀ ਕਿਸੇ ਤਰੀਕੇ ਕਰਕੇ ਦੇਖਣਾ ਕਿੱਥੇ ਕਹਿੰਦਾ ਵੇ, ਕਿੱਥੇ ਦੇਣੀ ਹੈ, ਉਸ ਤਰ੍ਹਾਂ ਕਰਨਾ ਫਿਰ।
ਨਹੀਂ ਜੀ, ਇਹ ਤਾਂ ਤੁਹਾਨੂੰ ਜ਼ਿੰਮੇਵਾਰੀ ਚੱਕਣੀ ਪੈਣੀ ਹੈ ਜੀ ਘਰ-ਬਾਰ ਦੀ ਤਾਂ। ਅਸੀਂ ਤਾਂ ਬਾਪੂ ਦੀ ਸੇਵਾ ਕਰ ਸਕਦੇ ਹਾਂ। ਗੱਲ ਕਰੋ ਬਾਪੂ ਜੀ ਨਾਲ।
ਨਹੀਂ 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 ਨਹੀਂ, ਚਾਬੀ ਮੈਂ ਕਿਹਾ ਮੈਨੂੰ ਸਰ ਪਤਾ ਚੱਲੇ ਦੇਗਾ ਕਿੱਥੇ, ਬਸ ਫਿਰ ਪਤਾ ਚੱਲ।
ਆਹ ਗੱਲ ਕਰੋ ਜੀ, ਆਹ ਗੱਲ ਕਰੋ ਇਹਨਾਂ ਨਾਲ।
ਹਾਂਜੀ ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ ਜੀ।
ਹੈਲੋ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰ, ਆਏ ਹੋਏ ਨੇ ਜਾਏ- ਲੈਣ ਵਾਸਤੇ।
ਆ
ਹੂੰ
ਹੈਲੋ।
ਚਲੋ
ਹੈਲੋ।
ਹਾਂਜੀ।
ਦੇਖੋ ਬਾਪੂ ਜੀ ਕਿੰਨੇ ਸੋਹਣੇ
ਹਾਂਜੀ, ਮੈਂ ਕਿਹਾ ਤੇਰੀ ਮੋਬਾਈਲ ਤੇ ਫੋਨ ਕਰਨੀ ਆ, ਤੇਰੀ ਆਵਾਜ਼ ਨਹੀਂ ਕਲੀਅਰ ਆ ਰਹੀ।
ਆਵਾਜ਼ ਆਉਂਦੀ ਪਈ ਹੈਗੀ ਕਲੀਅਰ ਹੈਗਾ, ਤੇ ਮੈਂ ਇਹਨਾਂ ਨਾਲ ਚੱਲਿਆ ਹੈਗਾ।
ਅੱਛਾ, ਤੇ ਕੱਪੜੇ ਵਗੈਰਾ ਪਾ ਲਏ?
ਆ ਉਹ ਕੱਪੜੇ ਕਹਿੰਦੇ ਸੀ ਉੱਥੇ ਦੇ ਦਿਆਂਗੇ।
ਚਲੋ ਠੀਕ ਹੈ, ਜਿਵੇਂ ਉੱਥੇ ਜਾ ਕੇ ਮੈਨੂੰ ਇੱਕ ਫੋਨ ਜ਼ਰੂਰ ਕਰ ਦੇਈਂ, ਦੱਸੀ ਜ਼ਰੂਰ ਮੈਨੂੰ, ਠੀਕ ਹੈ?
ਕਰ ਆਹੋ, ਚਲੋ ਠੀਕ ਆ।
ਰੱਖ ਦੇ ਉੱਤੇ ਆਪਾਂ ਕਰਨ।
ਹੈਲੋ, ਠੀਕ ਹੈ।
ਠੀਕ ਆ ਭੈਣੇ, ਠੀਕ ਆ ਜੀ, ਅਸੀਂ ਬਾਪੂ ਜੀ ਨੂੰ ਨਾਲ ਲੈ ਕੇ ਚੱਲੇ ਆ ਜੀ, ਤੁਸੀਂ ਮਿਲ ਕੇ ਜਾਇਓ, ਕੱਲ ਨੂੰ ਆ ਕੇ ਜਾਇਓ ਸਾਡੇ ਕੋਲੇ ਜੀ।
ਮੈਂ ਜਦ ਮੈਂ ਸੁਣਾ ਆਵਾਂਗੀ, ਮੈਂ ਦਿੱਲੀ ਹੁੰਦੀ ਹਾਂ, ਮੇਰੀ ਥੋੜੀ ਤਬੀਅਤ ਆਪਣੀ ਵੀ ਠੀਕ ਨਹੀਂ ਸੀ, ਮੈਂ ਚੱਕਰ ਤੁਹਾਡੇ ਕੋਲ ਪੱਕਾ ਲਾਵਾਂਗੀ ਵੀਰ ਜੀ। ਜਿਵੇਂ ਤੁਸੀਂ ਜਦ ਪਹੁੰਚ ਜਾਓਗੇ, ਇੱਕ ਮੈਨੂੰ ਕਾਲ ਕਰਕੇ ਸਿਰਫ ਕਹਿ ਦੇਣਾ ਅਸੀਂ ਲੈ ਆਏ ਹਾਂ ਇੱਥੇ।
ਨਹੀਂ, ਉਹ ਤਾਂ ਜੀ ਪਹੁੰਚ ਹੀ ਜਾਣਾ ਜੀ, ਉਹ ਤਾਂ ਹੁਣ ਅੱਧੇ ਘੰਟੇ 'ਚ ਪਹੁੰਚ ਜਾਣਾ ਸੀ ਤਾਂ ਜੀ, ਇੱਥੇ ਨੇੜੇ ਹੀ ਆ।
ਕੋਈ ਡਰ ਕੋਈ ਡਰ ਨਹੀਂ, ਤੁਸੀਂ ਜਿਵੇਂ
ਮੇਨ ਗੱਲ ਤੁਹਾਨੂੰ ਬੇਨਤੀ ਹੈ ਮੇਰੀ ਵੀ ਤੁਸੀਂ ਮਿਲ ਕੇ ਜਾਓ ਆ ਕੇ ਦੋ ਚਾਰ ਦਿਨਾਂ ਦੇ ਵਿੱਚ ਵਿੱਚ।
ਆਵਾਂ, ਮੈਂ ਚੱਕਰ ਲਾਵਾਂਗੀ ਤੁਹਾਡੇ ਕੋਲ ਦੋ ਚਾਰ ਦਿਨ ਵੀਰ ਜੀ। ਮੈਂ ਇਹ ਕਿਉਂਕਿ ਇਹ ਥੋੜੇ ਢਿੱਲੇ ਸੀ, ਮੈਂ ਇਹਨਾਂ ਇਹ ਠੀਕ ਹੋ ਗਏ, ਮੈਂ ਤੁਹਾਡੇ ਕੋਲ ਹਫ਼ਤੇ 'ਚ ਭਾਵੇਂ ਚੱਕਰ ਲਾਵਾਂ, ਆਵਾਂਗੀ ਜ਼ਰੂਰ।
ਪਰ ਭੈਣੇ ਐਂ ਤਾਂ ਫਿਰ ਕੋਈ ਟਾਈਮ ਹੀ ਨਹੀਂ ਹੈਗਾ, ਤਾਂ ਤੁਸੀਂ ਛੇ ਮਹੀਨਿਆਂ ਨੂੰ ਆਵੋ, ਆ ਕੇ ਜਾਇਓ, ਇੱਕ ਦੋ ਚਾਰ ਦਿਨਾਂ 'ਚ ਆ ਕੇ ਜਾਇਓ।
ਨਹੀਂ ਨਹੀਂ, ਛੇ ਮਹੀਨਿਆਂ ਨੂੰ ਨਹੀਂ ਆਵਾਂਗੀ, ਨਹੀਂ ਨਹੀਂ, ਛੇ ਮਹੀਨਿਆਂ ਨੂੰ ਨਹੀਂ ਆਵਾਂਗੀ, ਮੈਂ ਆਵਾਂਗੀ ਤੁਹਾਡੇ ਕੋਲ। ਇਹ ਥੋੜੇ ਢਿੱਲੇ ਸੀ, ਇਸ ਕਰਕੇ ਮੈਂ ਨਿਕਲ ਨਹੀਂ ਪਾ ਰਹੀ।
ਆ ਸਵੈਟਰ ਦੇ ਦੇ।
ਮੈਂ ਆਵਾਂਗੀ, ਪੱਕਾ ਤੁਹਾਡੇ ਕੋਲ ਆਵਾਂਗੀ, ਮੈਂ ਕਹਿ ਰਹੀ ਹਾਂ।
ਠੀਕ ਹੈ ਜੀ, ਠੀਕ ਆ
ਮੈਂ ਆਵਾਂਗੀ। ਚਲੋ ਤੁਸੀਂ ਪਹੁੰਚ ਕੇ ਮੈਂ ਇਸੇ ਨੰਬਰ ਤੇ ਤੁਹਾਨੂੰ ਕਾਲ ਕਰਾਂ?
ਜੀ, ਕਰ ਲਿਓ ਜੀ, ਕਰ ਲਿਓ।
ਠੀਕ, thank you.
ਹੈਂ ਬਾਪੂ, ਇਹ ਭੈਣ ਇਹ ਪੁੱਛੀ ਜਾਂਦੇ ਵੀ ਚਾਬੀ ਕਿੱਥੇ ਰੱਖੋਗੇ, ਚਾਬੀ ਕਿਹਨੂੰ ਦੇਣੀ ਆ? ਚਾਬੀ ਦਾ ਫਿਕਰ ਕਰੀ ਜਾਂਦੀ ਹੈ ਭੈਣ ਤਾਂ।
ਆ ਚਾਬੀ ਇਹਨਾਂ ਸਰਦਾਰ ਜੀ ਨੂੰ ਦੇ ਦੇ।
ਨਹੀਂ ਨਹੀਂ, ਆਪਣੇ ਕੋਲ ਰੱਖੋ ਜੀ ਚਾਬੀ, ਕੋਈ ਗੱਲ
ਹੂੰ।
ਹੈਂ
ਤੁਸੀਂ ਨਾ ਵੀਰ ਜੀ ਚਾਪ
ਨਹੀਂ ਨਹੀਂ, ਚਾਬੀ ਤੁਹਾਨੂੰ ਦੇ ਕੇ ਜਾਵਾਂਗੇ ਜੀ ਅਸੀਂ, ਦੇਖੋ।
ਨਹੀਂ। ਨਹੀਂ ਨਹੀਂ, ਚਾਬੀ ਕੋਲ ਰੱਖੋ, ਕੋਈ ਗੱਲ ਨਹੀਂ ਇਹਨਾਂ ਦੇ।
ਨਹੀਂ ਨਹੀਂ, ਅਸੀਂ ਚਾਬੀ ਨਹੀਂ ਲੈ ਕੇ ਨਹੀਂ।
ਅਸੀਂ ਜੀ ਸ਼ੁਰੂਆਤ 'ਚ ਬੜੀ ਸੇਵਾ ਕੀਤੀ ਜੀ ਇਹਨਾਂ ਦੀ, ਪਹਿਲਾਂ ਸ਼ੁਰੂ ਸ਼ੁਰੂ ਚ ਇਹਨਾਂ ਦੀ।
ਹੂੰ
ਤਕਰੀਬਨ ਤਿੰਨ ਚਾਰ ਸਾਲ ਪਹਿਲਾਂ ਅੱਖਾਂ ਦਾ ਖਰਾਬ ਹੋ ਗਏ ਸੀ ਇਹਨਾਂ ਦੀਆਂ, ਤੇ ਅੱਖਾਂ ਦਾ ਆਪਰੇਸ਼ਨ ਕਰਕੇ ਪੈਸੇ ਕੋਈ ਨਹੀਂ ਹੈਗੇ ਸੀ ਅੱਖਾਂ ਦੇ ਸਰਕਾਰ ਜੋ ਕਿ ਇਹਨਾਂ ਕੋਲ।
ਹੂੰ
ਤੇ ਭਾਈ ਦਇਆ ਸਿੰਘ ਤੇ ਲੈ ਕੇ ਗਏ ਸੀ ਇਹਨਾਂ ਨੂੰ ਉਦੋਂ, ਉੱਥੇ ਜਾ ਕੇ ਫ੍ਰੀ ਆਪਰੇਸ਼ਨ ਹੋਇਆ ਸੀ ਦੋ ਵਾਰੀ ਇਹਨਾਂ ਦੇ ਅੱਖਾਂ ਦੇ।
ਜੀ। ਹੂੰ ਹੂੰ
ਉਦੋਂ ਭਾਈ ਇੱਥੇ ਵੀ ਲੈ ਗਏ ਸੀ, ਪੱਖੋਂ ਰੋਡ ਤੇ ਵੀ ਲੈ ਗਏ ਸੀ ਇੱਥੇ ਕਾਫੀ ਦੇਰ ਉਹਨਾਂ ਦੇ ਟੈਸਟ ਟੂਸਟ ਪਏ ਸੀ ਕਾਫੀ ਉਹਨਾਂ ਦੇ ਉਦੋਂ।
ਸੁਹਾਣਾ ਚ।
ਨਹੀਂ, ਪੱਖੋਂ ਰੋਡ ਤੇ ਜੀ, ਪੱਖੋਂ ਰੋਡ ਤੇ ਭਾਈ ਦਇਆ ਸਿੰਘ ਦਾ ਕਾਫੀ ਹਸਪਤਾਲ ਹੈਗਾ ਨਾ ਜੀ ਉੱਥੇ।
ਹੈਂ
ਹਾਂਜੀ ਹਾਂਜੀ ਹਾਂਜੀ।
ਆਹੋ।
ਉੱਥੇ ਟੈਸਟ ਟੂਸਟ ਕਰਾਏ ਸੀ ਕਾਫੀ ਇਹਨਾਂ ਦੇ, ਆਪਰੇਸ਼ਨ ਆਪਰੇਸ਼ਨ ਕਰਾਏ ਫਿਰ ਉਹਨਾਂ ਦੇ ਕਾਫੀ, ਦੋ ਆਪਰੇਸ਼ਨ ਕਰਾਏ ਅੱਖਾਂ ਦੇ ਇਹਨਾਂ ਦੇ।
ਹੂੰ ਹੂੰ ਨਹੀਂ, ਬਹੁਤ ਧੰਨਵਾਦ ਤੁਹਾਡਾ ਜੀ।
ਪਰਮਾਤਮਾ ਤੇ ਤੁਹਾਡਾ ਭਲਾ ਕਰੇ, ਸੁਖੀ ਰਹੋ ਸਾਰੇ ਜਣੇ, ਟੀਮ ਦੀ ਟੀਮ।
ਚਲੋ ਬਾਪੂ ਚੱਲੀਏ ਹੁਣ ਆਪਾਂ, ਚਲੋ ਉੱਠ।
ਚਲੋ ਚਲੋ। ਆ ਹੈਲੋ, ਉਹ ਲੈ ਲੈ ਲਾਈਟ ਬੰਦ ਆ, ਰੋ- ਰੋਟੀ ਲੈ ਜਾਈਂ।
ਹਾਂ ਹਾਂ
ਰੋਟੀ ਕੋਈ ਨਹੀਂ, ਰੋਟੀ ਰੋਟੀ ਲੈ ਜਾਓ ਤੁਸੀਂ ਨਾਲ ਹੀ।
ਰੋਟੀ ਆ ਪਈ ਹੈ ਨਾ ਜੀ,
ਆ ਕੋਈ ਨਾ,
ਆ ਬਈ ਰੋਟੀ ਲੈ ਨਾਲ ਹੀ
ਆਹ ਰੋਟੀ ਨਾਲ ਹੀ ਲੈ ਜਾਓ, ਧਿਆਨ ਨਾਲ।
ਉਹ ਨਹੀਂ,
ਲਾਈਟ ਬੰਦ ਕਰ ਦਿਓ ਜੀ ਤੇ ਦਰਵਾਜ਼ਾ ਲਾ ਕੇ ਲਾਉਣੇ ਤਾਲਾ, ਅਸੀਂ ਆਪ
ਆ ਆ ਤਾਲਾ ਲਾ ਦੇ ਯਾਰ।
ਆ ਤਾਲਾ ਲਾ ਦਿੰਦਾ ਮੈਂ ਖੜਾ।
ਲਾਉਨੇ ਆ ਕੇ। ਮੈਂ ਲਾ ਜੋੜ ਜਿਹਾ ਦੇਖ ਕੇ।
ਧਿਆਨ ਨਾਲ ਮੀਟਰ ਆ।
ਦੇਖ ਕੇ ਦੇਖ ਕੇ ਮੀਟਰਾਂ ਤਾਰਾਂ ਤੋਂ, ਬਿਜਲੀ ਤੋਂ ਬਚਿਓ।
ਤੇ ਤੇ ਤੇ
ਹਾਂ, ਹੁਣ ਗਲ ਤੋਂ ਲਾ ਕੇ
ਥੱਲੇ ਨਾ ਖਿੱਚ।
ਇੱਕ ਮਿੰਟ।
ਤਾਂ ਚੱਕ ਕਰ ਦੋ ਉੱਪਰ।
ਪਿੱਛੇ ਜਾਵਾਂ।
ਜਮਾਂ ਹੀ ਸਰੀਰ 'ਚ ਜਾਨ ਨਹੀਂ ਰਹੀ ਜੀ, ਹੱਡ ਪੈਰ ਹੁਣ ਕੰਮ ਨਹੀਂ ਕਰਦੇ, ਬੁੱਢਾ ਸਰੀਰ, ਅੱਸੀ ਸਾਲ ਦੀ ਕਰੀਬ ਉਮਰ ਹੋ ਗਈ ਬਾਪੂ ਦੀ। ਤੇ ਬਾਪੂ ਇਕੱਲਾ ਹੀ ਪਿਆ, ਭੈਣ ਭਰਾ ਕੋਈ ਦਿੱਲੀ ਆ, ਕੋਈ ਕਿੱਥੇ ਆ, ਕੋਈ ਆਪੋ ਆਪਣੀਆਂ ਜ਼ਿੰਦਗੀਆਂ 'ਚ ਸਭ ਵਿਅਸਤ ਨੇ, ਕਿਸੇ ਕੋਲੇ ਸਮਾਂ ਨਹੀਂ ਵੀ ਆ ਕੇ ਸਰਦਾਰ ਇੰਦਰਜੀਤ ਸਿੰਘ ਦੀ ਇਸ ਹਾਲਤ ਨੂੰ ਦੇਖਣ। ਬੜੀ ਬਾਪੂ ਦੇ ਸਿਰ ਉੱਠ ਕੇ ਉੱਠ ਕੇ ਬੈਠੋ ਬਾਪੂ ਥੋੜਾ। ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ। ਹਾਂਜੀ ਠੀਕ ਹੈ, ਬਹਿ ਜਾ ਬਾਪੂ, ਪੈ ਜਾ ਪੈ ਜਾ ਹੁਣ ਤਾਲਾ ਢੋਲਾ ਲਾ। ਅੱਜ ਕੱਲ ਭਾਈ ਸਮਾਂ ਹੀ ਇਦਾਂ ਦਾ ਚੱਲਦਾ, ਕਿਸੇ ਕੋਲੇ ਸਮਾਂ ਨਹੀਂ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਬਾਪੂ ਦੇ ਘਰ ਜਿਹੜਾ ਕਮਰਾ ਵਾ ਉਹਨੂੰ ਜਿੰਦਾ ਲਾ ਕੇ ਚਾਬੀ ਇੱਥੇ ਵੀਰ ਜਿਹੜੇ ਲੈਂਡਲੋਰਡ ਆ ਇਹਨਾਂ ਨੂੰ ਫੜਾਵਾਂਗੇ। ਚਾਬੀ ਕਿੱਥੇ ਸੀ? ਤਾਲਾ ਤਾਂ ਹੈਗਾ, ਚਾਬੀ ਹੈਗੀ। ਫਰਿੱਜ ਵੀ ਬਾਪੂ ਦੀ ਵਿਚਾਰੇ ਦੀ ਅੰਦਰੋਂ ਗੰਦੀ ਹੋਈ ਪਈ ਆ। ਇੱਥੇ ਬਾਪੂ ਇਸ ਨੇਰ ਕੋਠੜੀ ਦੇ ਵਿੱਚ ਇਸ ਕਮਰੇ 'ਚ ਪਿਆ, ਗੰਦੇ ਕੱਪੜੇ, ਬਿਸਤਰੇ ਨੂੰ ਵਿਚਾਰੇ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਸਾਫ਼ ਕੀਤਿਆਂ। ਕੋਈ ਰੋਟੀ ਦੇ ਜਾਂਦਾ ਤੇ ਖਾ ਲੈਂਦਾ। ਇੱਕ ਪੁਰਾਣਾ ਟੀਵੀ ਤੇ ਕੁਛ ਗੰਦੇ ਕੱਪੜੇ ਪਏ ਆ ਬਾਪੂ ਦੇ। ਪਤਾ ਨਹੀਂ ਇੱਕ ਦਿਨ ਇਦਾਂ ਹੀ ਇੱਥੇ ਪਏ ਦੀਆਂ ਅੱਖਾਂ ਮਿਚ ਜਾਣੀਆਂ ਸੀ। ਚਲੋ ਵਾਹਿਗੁਰੂ ਮਿਹਰ ਕਰਨ, ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਭੇਜਿਆ ਤੇ ਅਸੀਂ ਬਾਪੂ ਜੀ ਦੀ ਜਿਹੜੀ ਸੇਵਾ ਵਾ ਤੇ ਬਾਪੂ ਦੀ ਜਿਹੜੀ ਸੰਭਾਲ ਆ ਕਰ ਸਕੀਏ।
ਨਹੀਂ ਨਹੀਂ, ਇੱਧਰ ਕਿਰਾਏ ਦਾ ਰਹਿੰਦੇ ਆਪਾਂ ਤਾਂ ਆਪਦਾ।
ਬਾਪੂ ਦੇ ਅੰਦਰ ਕਿਰਾਏਦਾਰ ਵੀ ਰੱਖੇ ਹੋਏ ਆ, ਉੱਪਰ ਕਿਰਾਏ ਤੇ ਰਹਿੰਦੇ ਆ ਬੰਦੇ, ਤੇ ਉਹਨਾਂ ਤੋਂ ਬਾਪੂ ਕਿਰਾਇਆ ਲੈਂਦਾ। ਸਤਿ ਸ੍ਰੀ ਖਾਲਸਾ, ਵਾਹਿਗੁਰੂ ਜੀ ਫਤਿਹ।
ਚੜ੍ਹਦੀ ਕਲਾ ਜੀ ਮਹਾਰਾਜ ਤੁਹਾਡੇ ਕੋਲ।
ਧੰਨਵਾਦ ਬਾਈ ਜੀ, ਗੁਰੂ ਸਾਹਿਬ ਦੀ ਕਿਰਪਾ ਜੀ। ਲਓ ਬਾਪੂ, ਜਿੰਦਾ ਲਾਤਾ ਚਾਬੀ।
ਚਾਬੀ ਉਹਨੂੰ ਦੇ ਮਨਿਆਰੀ ਵਾਲੇ ਸਰਦਾਰ ਜੀ।
ਆ ਲਓ ਜੀ, ਮਨਿਆਰੀ ਵਾਲੇ ਸਰਦਾਰ ਜੀ ਇੱਧਰ ਆਓ।
ਆ ਲੈ ਲਓ ਚਾਬੀ।
ਆ ਚਾਬੀ ਲਓ ਜੀ।
ਆ ਚਾਬੀ ਪਕੜ ਲਓ, ਸਤਨਾਮ ਸਿੰਘ ਆਏਗਾ।
ਅੱਛਾ ਜੀ।
ਉਹ ਉਹਨੂੰ ਚਾਬੀ ਦੇ ਦੇ ਦੇ।
ਠੀਕ ਹੈ।
ਨਹੀਂ ਤੇ ਮੈਂ- ਮੇਰੀ ਸਿਸਟਰ ਆਏਗੀ, ਉਹ- ਉਹਨੂੰ ਦੇ ਦੀ ਚਾਬੀ।
ਠੀਕ ਹੈ।
ਕੋਈ ਦਿੱਕਤ ਕੋਈ ਨਹੀਂ, ਭਈਏ ਨੂੰ ਨਹੀਂ ਦੇਣੀ, ਉਹਨਾਂ ਕੋਲ ਬਾਹਰਲੇ ਤਾਲੇ ਦੀ ਚਾਬੀ ਹੈਗੀ।
ਭਈਏ ਕੋਲ ਬਾਅਦ ਚਾਬੀ ਹੈਗੀ ਹੈ।
ਹੈਗੀ ਹੈ, ਉਹਨਾਂ ਨੂੰ ਕੋਈ ਲੋੜ ਨਹੀਂ। ਇਹ ਚਾਬੀ ਤੂੰ ਆਪਣੇ ਕੋਲ ਹੀ ਰੱਖੀ।
ਠੀਕ ਹੈ ਜੀ।
ਜਦੋਂ ਮੇਰੀ ਸਿਸਟਰ ਆਏ।
ਔਰ ਸਿਸਟਰ ਤੁਹਾਡੇ ਗੱਲ ਕਰਕੇ ਤੁਹਾਨੂੰ ਦੇ ਦਿਆਂਗੇ।
ਹਾਂ।
ਬਸ ਠੀਕ ਹੈ।
ਮਿਹਰਬਾਨੀ ਤੇਰੀ।
ਨਾ
ਨਾ ਨਾ, ਪਰ ਤੁਸੀਂ ਠੀਕ ਹੋ ਜਾਓ, ਵਾਹਿਗੁਰੂ।
ਠੀਕ ਹੋ ਗਿਆ, ਘਰੇ ਕੋਈ ਗੱਲ ਨਹੀਂ।
ਇਹ ਇਹਨਾਂ ਭਰਾਵਾਂ ਦੀ ਮਦਦ ਦੇ ਨਾਲ ਹੀ ਸਭ ਕੁਝ ਹੋਇਆ।
ਵਾਹਿਗੁਰੂ ਕਿਰਪਾ ਕਰ, ਠੀਕ ਹੋ ਜਾਣਾ, ਤਕੜੇ ਹੋ ਜਾਣਾ।
ਵਾਹਿਗੁਰੂ
ਪਰ ਆਰਾਮ ਕਰੋ ਤੁਸੀਂ ਤਸੱਲੀ ਨਾਲ, ਪਰਮਾਤਮਾ ਵਾਹਿਗੁਰੂ ਠੀਕ ਕਰੇਗਾ।
ਤੇ ਹੁਣ ਬਾਪੂ ਜੀ ਨੇ ਚਾਬੀ ਹੈ ਜਿਹੜੀ ਘਰ ਦੀ, ਉਹ ਬਾਈ ਜੀ ਉਹਨਾਂ ਨੂੰ ਫੜਾਤੀ ਆ। ਬਾਪੂ ਜੀ ਨੇ ਦੱਸਤਾ ਵੀ ਮੇਰੀ ਭੈਣ ਆਊਗੀ ਚਾਬੀ ਜਾਂ ਮੇਰਾ ਭਰਾ ਆਊਗਾ, ਉਹਨੂੰ ਚਾਬੀ ਫੜਾ ਦਿਓ।
ਚਲਿਏ ਜੀ।
ਬਾਪੂ ਜੀ ਦਾ ਸੇਵਾ ਦਾ ਜਿੰਮਾ ਮਹਾਰਾਜ ਨੇ ਸਾਨੂੰ ਲਾਇਆ, ਬਸ ਅਰਦਾਸ ਕਰਿਓ ਅਸੀਂ ਬਾਪੂ ਜੀ ਦੀ ਸੇਵਾ ਕਰ ਸਕੀਏ।